ਤੇ ਪੰਡਿਤ ਜੀ, ਹਰ ਵਾਰ ਵੀਡੀਓ ਦੇ ਵਿੱਚ ਤੁਸੀਂ ਕਹਿ ਦਿੰਦੇ ਹੋ ਫਲਾਨੀ ਰਾਸ਼ੀ ਵਾਲਾ, ਆਹ ਰਾਸ਼ੀ ਵਾਲਾ, ਆਹ ਰਾਸ਼ੀ ਵਾਲੇ ਨੂੰ ਇਨਾਮ ਲੱਗੂਗਾ। ਲੱਗਿਆ ਵੀ ਨੇ ਜਾਂ ਗੱਲਾਂ ਹੀ ਨੇ? ਆਹ ਐਡਾ ਵੱਡਾ ਢੇਰ ਲਾਇਆ ਹੋਇਆ ਜਿਹੜਾ, ਹਾਂਜੀ। ਆਹ ਦੇਖ ਲਓ ਕੈਮਰੇ ਦੇ ਵਿੱਚ, ਢੇਰ ਆ ਜੀ ਢੇਰ। ਔਰ ਇਹ ਢੇਰ ਤੁਹਾਨੂੰ ਟਿਕਟਾਂ ਦਾ ਨਾ ਸਮਝੋ, ਇਹ ਪੈਸਿਆਂ ਦਾ ਢੇਰ ਸਮਝੋ, ਕਿਉਂਕਿ ਇੱਕ ਇੱਕ ਜਿਹੜਾ ਟਿਕਟ ਆ ਤੁਹਾਨੂੰ ਲੱਖਪਤੀ ਜਾਂ ਫਿਰ ਕਰੋੜਪਤੀ ਬਣਾ ਸਕਦਾ ਹੈ। ਮਤਲਬ ਜੋ ਕਿਹਾ ਕਲੀਅਰ ਹੋਇਆ?
ਉਹ ਕਲੀਅਰ ਹੋ ਗਿਆ ਜੀ, ਭਵਿੱਖਬਾਣੀ ਪਰਮਾਤਮਾ ਨੇ ਆਪਣੀ ਫਿਰ ਸੱਚ ਕਰ ਦਿੱਤੀ।
2025 ਦੀ ਸ਼ੁਰੂਆਤ ਕੋਈ ਨਗਦ ਇਨਾਮ ਨਾਲ ਹੋਈ ਜਾਂ ਨਹੀਂ ਹੋਈ?
2025 ਦੀ ਆਪਾਂ ਨੇ ਲੋਹੜੀ ਟਾਈਮ ਹੀ ਕਰਤੀ ਸੀ। 21 ਲੱਖ ਦਾ ਫਸਟ ਪ੍ਰਾਈਜ਼ ਆਪਣੇ ਕੋਲੋਂ ਲੱਗਿਆ ਸੀ 12 ਤਰੀਕ ਨੂੰ।
ਇੱਥੋਂ?
ਇੱਥੋਂ ਜੀ, 50 ਰੁਪਏ ਦੇ ਵਿੱਚ 21 ਲੱਖ ਪੰਡਿਤ ਲਾਟਰੀ ਏਜੰਸੀ ਕੋਲੋਂ ਲੱਗਿਆ ਸੀ 12 ਜਨਵਰੀ ਨੂੰ, ਤੇ ਚੰਦਰਾ ਦੇਵੀ ਨਾਮ ਸੀ।
ਜਦੋਂ ਢੋਲ ਵੱਜ ਰਹੇ ਸੀ?
ਹਾਂਜੀ, ਜਿਹੜੇ ਢੋਲ ਵੱਜਦੇ।
ਪਹਿਲਾਂ ਤਾਂ ਲੱਭਿਆ ਹੀ ਨਹੀਂ ਸੀ ਬੰਦਾ।
ਉਹ ਲੱਭ ਲਿਆ, ਫਿਰ ਬਾਅਦ ਚ ਆ ਗਿਆ ਵੀਡੀਓ ਦੇਖ ਕੇ।
ਠੀਕ। ਐਡਾ ਢੇਰ ਕਾਹਦੇ ਵਾਸਤੇ ਲਾਇਆ ਭਰਾ?
ਇਹ ਢੇਰ, ਇਹਦੇ ਵਿੱਚ ਕਰੋੜਾਂ ਰੁਪਈਆ, ਅਰਬਾਂ ਰੁਪਈਆ ਮੰਨ ਕੇ ਚੱਲੋ ਜੇ ਆਪਾਂ ਸਾਰੀ ਕਾਊਂਟਿੰਗ ਕਰੀਏ, ਕਾਊਂਟਿੰਗ। ਹਾਂ। ਇਸ ਵਾਰ ਆਪਣੀਆਂ ਰਾਸ਼ੀਆਂ ਵੀ ਚੇਂਜ ਹੋ ਚੁੱਕੀਆਂ ਨੇ, ਸੰਕੇਤ ਬਦਲ ਚੁੱਕੇ ਨੇ।
ਅੱਛਾ, ਇਹ 2025 ਫਰਵਰੀ ਤੇ ਨਾਲ ਤੁਹਾਡੇ ਜਿਹੜੇ ਸੰਕੇਤ ਬਦਲ ਗਏ।
ਉਹ ਸੰਕੇਤ ਬਦਲ ਗਏ।
ਹੁਣ ਕਿਹੜੀ ਰਾਸ਼ੀ ਵਾਲੇ, ਧਿਆਨ ਨਾਲ ਸੁਣ ਲਓ, ਕਿਹੜੀ ਕਿਹੜੀ ਰਾਸ਼ੀ ਵਾਲੇ ਨੇ?
ਸਭ ਤੋਂ ਪਹਿਲੀ ਗੱਲ ਆਪਣੇ ਇਸ ਵਾਰ ਆਪਾਂ ਲੱਕੀ ਕਸਟਮਰ ਚੁਣਾਂਗੇ ਰੱਖੜੀ ਤੇ। ਹੁਣ ਤੱਕ ਜਿੰਨੇ ਵੀ ਕਸਟਮਰ ਆਪਣੇ ਕੋਲ ਆਉਣਗੇ, 1000 ਰੁਪਏ ਤੋਂ ਪਲੱਸ ਖਰੀਦਦਾਰੀ ਕਰਦੇ ਨੇ, ਉਹਨਾਂ ਦਾ ਇੱਕ ਸੀਰੀਅਲ ਨੰਬਰ ਸਾਡੇ ਕੋਲ ਲੱਗੀ ਜਾ ਰਿਹਾ।
ਠੀਕ ਹੈ।
ਤੇ ਰੱਖੜੀ ਤੋਂ ਦੂਸਰੇ ਦਿਨ ਉਹ ਕਸਟਮਰਾਂ ਦੀ ਅਸੀਂ ਪਰਚੀਆਂ ਪਾਵਾਂਗੇ ਨੰਬਰਾਂ ਦੀ, ਉਹ 'ਚ ਇੱਕ ਪਰਚੀ ਚੱਕਾਂਗੇ, ਉਹ ਬੰਦੇ ਨੂੰ ਦਵਾਂਗੇ ਅਸੀਂ ਬੁਲਟ ਮੋਟਰਸਾਈਕਲ।
ਜਿਹੜੇ ਲੋਕ ਕਹਿੰਦੇ ਸੀ ਕਿ ਅਸੀਂ ਸਰਕਾਰੀ ਲਾਟਰੀ ਆ, ਪੰਡਤ ਲਾਟਰੀ ਵਾਲੇ ਕੋਲ ਕਿਉਂ ਪਾਈਏ, ਅਸੀਂ ਸਾਡੇ ਘਰ ਦੇ ਬਾਹਰ ਜਾਂ ਸਾਡੇ ਸ਼ਹਿਰ ਦੇ ਵਿੱਚ ਸਟਾਲ ਲੱਗੀ ਆ, ਉੱਥੋਂ ਕਿਉਂ ਨਾ ਪਾਈਏ, ਤਾਂ ਪੰਡਤ ਲਾਟਰੀ ਵਾਲੇ ਨੇ ਐਲਾਨ ਕਰਤਾ ਕਿ ਇੱਥੋਂ ਤਾਂ ਪਾਓ ਕਿਉਂਕਿ ਇੱਥੇ ਤੁਸੀਂ ਜਿੱਤ ਸਕਦੇ ਹੋ ਬੁਲਟ ਮੋਟਰਸਾਈਕਲ। ਲਓ ਜੀ, ਸਵਾਗਤ ਹੈ ਇਸ ਵੀਡੀਓ ਦੇ ਵਿੱਚ ਤੇ ਅੱਜ ਸਾਡੇ ਨਾਲ ਫੇਰ ਮੁਲਾਕਾਤ ਲਈ ਪੰਡਤ ਲਾਟਰੀ ਅਮਰਗੜ੍ਹ ਮੌਜੂਦ ਨੇ। ਪੰਡਤ ਜੀ, ਸਭ ਤੋਂ ਪਹਿਲਾਂ ਤਾਂ ਸਵਾਗਤ ਹੈ ਤੁਹਾਡਾ।
ਤੁਹਾਡਾ ਵੀ ਬਹੁਤ ਬਹੁਤ ਸਵਾਗਤ ਹੈ ਜੀ।
ਪੰਡਤ ਜੀ, ਆਹ ਐਡਾ ਵੱਡਾ ਢੇਰ ਲਾਇਆ ਹੋਇਆ ਜਿਹੜਾ, ਹਾਂਜੀ। ਆਹ ਦੇਖ ਲਓ ਕੈਮਰੇ ਦੇ ਵਿੱਚ, ਢੇਰ ਆ ਜੀ ਢੇਰ। ਔਰ ਇਹ ਢੇਰ ਤੁਹਾਨੂੰ ਟਿਕਟਾਂ ਦਾ ਨਾ ਸਮਝੋ, ਇਹ ਪੈਸਿਆਂ ਦਾ ਢੇਰ ਸਮਝੋ, ਕਿਉਂਕਿ ਇੱਕ ਇੱਕ ਜਿਹੜਾ ਟਿਕਟ ਆ ਤੁਹਾਨੂੰ ਲੱਖਪਤੀ ਜਾਂ ਫਿਰ ਕਰੋੜਪਤੀ ਬਣਾ ਸਕਦਾ ਆ। ਇਹ ਦਾਅਵਾ ਆ ਪੰਡਤ ਲਾਟਰੀ ਅਮਰਗੜ੍ਹ ਵਾਲੇ ਕੋਲ। ਦੇਖ ਲਓ ਢੇਰ ਸਾਰੀਆਂ ਟਿਕਟਾਂ ਤੇ ਸਿਰਫ ਔਰ ਸਿਰਫ ਤੁਹਾਡੇ ਲਈ ਆ, ਕਿਉਂਕਿ ਪੰਡਤ ਜੀ ਅੱਜ ਕੀ ਲੈ ਕੇ ਆਏ ਨੇ ਤੁਹਾਨੂੰ ਸਭ ਕੁਝ ਮਿਲਵਾਵਾਂਗੇ। ਤੇ ਪੰਡਤ ਜੀ, ਹਰ ਵਾਰ ਵੀਡੀਓ ਦੇ ਵਿੱਚ ਤੁਸੀਂ ਕਹਿ ਦਿੰਦੇ ਹੋ ਫਲਾਨੀ ਰਾਸ਼ੀ ਵਾਲਾ, ਆਹ ਰਾਸ਼ੀ ਵਾਲਾ, ਆਹ ਰਾਸ਼ੀ ਵਾਲੇ ਨੂੰ ਇਨਾਮ ਲੱਗੂਗਾ। ਲੱਗਿਆ ਵੀ ਨੇ ਜਾਂ ਗੱਲਾਂ ਹੀ ਨੇ?
ਵੀਰੇ, ਤੁਸੀਂ ਆਪ ਚੈੱਕ ਕਰੋ, ਤੁਸੀਂ ਦੱਸੋ ਲੱਗਿਆ ਕਿ ਨਹੀਂ ਲੱਗਿਆ?
ਬੋਲੋ।
ਠੀਕ ਹੈ ਨੀ, ਅਨਿਲ ਕੁਮਾਰ ਨੂੰ ਲੱਗਿਆ ਨਹੀਂ ਇਨਾਮ ਆਪਣੇ ਲੋਹੜੀ ਬੰਪਰ ਚ?
ਕਿਹੜੀ ਰਾਸ਼ੀ? ਹਾਂ।
ਠੀਕ ਹੈ।
ਕਿੰਨਾ ਲੱਗਿਆ?
ਤੇ ਉਹਨੂੰ ਲੱਗੇ 1 ਕਰੋੜ।
1 ਕਰੋੜ?
ਹਾਂਜੀ। ਤੇ ਜਿਹੜਾ ਫਸਟ ਪ੍ਰਾਈਜ਼ 10 ਕਰੋੜ ਦਾ ਸੀ, ਜਿਹਨੂੰ ਤਾਂ ਨਿਕਲਿਆ ਇਨਾਮ, ਉਹ ਤਾਂ ਕਿਸੇ ਹੋਰ ਰਾਸ਼ੀ ਚ ਆ।
ਤੇ ਜਿਹੜਾ ਵੇਚੀ ਟਿਕਟ ਉਹਦੀ ਮੇਸ ਰਾਸ਼ੀ, ਕਿਉਂਕਿ ਉਹਨੂੰ ਵੀ ਵਾਊਚਰ ਬਣਦਾ ਨਾਲ 25 ਲੱਖ ਦਾ ਉਹਨੂੰ ਲੱਗਿਆ। ਤੇ ਥਰਡ ਪ੍ਰਾਈਜ਼ ਉਹ ਵੀ ਮੇਸ ਰਾਸ਼ੀ 'ਚ ਗਿਆ ਜੀ। ਹੋਰ ਦੱਸੋ ਹੁਣ।
ਨਹੀਂ, ਮਤਲਬ ਜੋ ਕਿਹਾ ਕਲੀਅਰ ਹੋਇਆ?
ਉਹ ਕਲੀਅਰ ਹੋ ਗਿਆ ਜੀ, ਭਵਿੱਖਬਾਣੀ ਪਰਮਾਤਮਾ ਨੇ ਆਪਣੀ ਫਿਰ ਸੱਚ ਕਰ
2025 ਦੀ ਸ਼ੁਰੂਆਤ ਕੋਈ ਨਗਦ ਇਨਾਮ ਨਾਲ ਹੋਈ ਆ, ਨਹੀਂ ਹੋਈ?
2025 ਦੀ ਆਪਾਂ ਨੇ ਲੋਹੜੀ ਟਾਈਮ ਹੀ ਕਰਤੀ ਸੀ, 21 ਲੱਖ ਦਾ ਫਸਟ ਪ੍ਰਾਈਜ਼ ਆਪਣੇ ਕੋਲੋਂ ਲੱਗਿਆ ਸੀ 12 ਤਰੀਕ ਨੂੰ।
ਇੱਥੋਂ?
ਇੱਥੋਂ ਜੀ, ਚੈਨਲਾਂ ਤੇ ਵੀਡੀਓ ਚੱਲ ਰਹੀਆਂ ਨੇ ਸਾਰਿਆਂ ਤੇ।
ਨਹੀਂ, ਉਹ ਕਿਹੜੀ ਪਾਈ ਸੀ?
ਉਹ ਆਪਣੇ ਵੀਕਲੀ ਲਾਟਰੀ ਹੁੰਦੀ ਹੈ ਜੀ, ਡੇਲੀ ਇੱਕ ਦਿਨ ਛੱਡ ਕੇ ਨਿਕਲਦੀ ਆ।
ਕਿੰਨੇ ਵਾਲੀ?
50 ਰੁਪਏ ਦੀ ਟਿਕਟ ਸਿਰਫ।
50 ਰੁਪਏ ਦੇ ਵਿੱਚ 21 ਲੱਖ?
ਹਾਂਜੀ, 50 ਰੁਪਏ ਦੇ ਵਿੱਚ 21 ਲੱਖ ਪੰਡਿਤ ਲਾਟਰੀ ਏਜੰਸੀ ਕੋਲੋਂ ਲੱਗਿਆ ਸੀ 12 ਜਨਵਰੀ ਨੂੰ, ਤੇ ਚੰਦਰਾ ਦੇਵੀ ਨਾਮ ਸੀ।
ਜਦੋਂ ਢੋਲ ਵੱਜ ਰਹੇ ਸੀ?
ਹਾਂਜੀ, ਜਿਹੜੇ ਢੋਲ ਵੱਜਦੇ।
ਪਹਿਲਾਂ ਤਾਂ ਲੱਭਿਆ ਹੀ ਨਹੀਂ ਸੀ ਬੰਦਾ।
ਉਹ ਲੱਭ ਲਿਆ, ਫਿਰ ਬਾਅਦ ਚ ਆ ਗਿਆ ਵੀਡੀਓ ਦੇਖ ਕੇ।
ਠੀਕ ਆ। ਕੈਮਰੇ ਅੱਗੇ ਨਹੀਂ ਆਇਆ ਹੈ?
ਕੈਮਰੇ ਅੱਗੇ ਹੁਣ ਦੇਖੋ।
ਪਰ ਫੋਟੋ ਤਾਂ ਵੱਡੀ ਸਾਰੀ ਲਾਈ ਪਈ ਆ।
ਫੋਟੋ ਲਾਤੀ, ਸੋਸ਼ਲ ਮੀਡੀਆ ਤੇ ਨਹੀਂ ਆਇਆ।
ਹਾਂ, ਬਚਦੇ ਨੇ ਯਾਰ, ਹਰ ਕੋਈ ਬਚਦਾ ਕਿ ਅਸੀਂ ਨਹੀਂ ਆਉਣਾ ਚਾਹੁੰਦੇ। ਪਤਾ ਨਹੀਂ ਸ਼ਾਇਦ ਤਾਂ ਡਰਦੇ ਨੇ ਕਿ ਉਹਨਾਂ ਦੇ ਰਿਸ਼ਤੇਦਾਰ ਉਹਨਾਂ ਤੋਂ ਪੈਸੇ ਨਾ ਉਧਾਰੇ ਮੰਗ ਲੈਣ।
ਜਾਂ ਕਈ ਵਾਰ ਕਿਸੇ ਨੇ ਲੈਣ ਦੇਣ ਹੁੰਦਾ।
ਜਾਂ ਕੋਈ ਲੈਣ ਦੇਣ ਹੁੰਦਾ।
ਇਹ ਲੈਣ ਦੇਣ ਜ਼ਿਆਦਾ ਹੁੰਦਾ, ਲਾਟਰੀ ਮੰਨ ਲਾ ਹੁਣ ਦੇਣਾ 50 ਲੱਖ।
ਚਲੋ, ਆਪਾਂ ਵੀਡੀਓ ਲੰਬੀ ਨਹੀਂ ਕਰਦੇ ਪੰਡਿਤ ਜੀ। ਹੁਣ ਐਡਾ ਢੇਰ ਕਾਹਦੇ ਵਾਸਤੇ ਲਾਇਆ ਭਰਾ?
ਇਹ ਢੇਰ ਇਹਦੇ ਵਿੱਚ ਕਰੋੜਾਂ ਰੁਪਈਆ, ਅਰਬਾਂ ਰੁਪਈਆ ਮੰਨ ਕੇ ਚੱਲੋ ਜੇ ਆਪਾਂ ਸਾਰੀ ਕਾਊਂਟਿੰਗ ਹੈ ਕਰੀਏ, ਕਾਊਂਟਿੰਗ। ਹਾਂ। ਠੀਕ ਹੈ, ਤੇ ਇਸ ਵਾਰ ਆਪਣੀਆਂ ਰਾਸ਼ੀਆਂ ਵੀ ਚੇਂਜ ਹੋ ਚੁੱਕੀਆਂ ਨੇ, ਸੰਕੇਤ ਬਦਲ ਚੁੱਕੇ ਨੇ।
ਅੱਛਾ, ਇਹ 2025 ਫਰਵਰੀ ਤੇ ਨਾਲ ਤੁਹਾਡੇ ਜਿਹੜੇ ਸੰਕੇਤ ਬਦਲ ਗਏ।
ਉਹ ਸੰਕੇਤ ਬਦਲ ਗਏ।
ਹੁਣ ਕਿਹੜੀ ਰਾਸ਼ੀ ਵਾਲੇ, ਧਿਆਨ ਨਾਲ ਸੁਣ ਲਓ, ਕਿਹੜੀ ਕਿਹੜੀ ਰਾਸ਼ੀ ਵਾਲੇ ਨੇ?
ਸਭ ਤੋਂ ਪਹਿਲਾਂ ਤਾਂ ਇਹ ਸੁਣ ਲਓ ਵੀ ਰਾਸ਼ੀ ਮਿਥੁਨ ਤੇ ਤੁਲਾ। ਅੱਛਾ। ਇਹ ਮਿਥੁਨ ਰਾਸ਼ੀ ਤੇ ਤੁਲਾ ਰਾਸ਼ੀ ਵਾਲੇ ਇਨਾਮ ਜਾਣਗੇ ਜੀ ਇਸ ਵਾਰ, ਜੋ ਜਾਣਗੇ ਹੁਣ।
ਕਲੀਅਰ ਆ?
ਕਲੀਅਰ ਹੈ ਜੀ। ਤੇ ਜਿਹੜਾ ਆਪਣੇ ਮਿਥੁਨ ਰਾਸ਼ੀ ਦੇ ਵਿੱਚ ਅਕਸਰ ਆਉਂਦੇ ਨੇ, ਕੱਕੇ ਤੇ ਨਾਮ ਸ਼ੁਰੂ ਹੁੰਦਾ ਹੋਵੇ, ਸੱਸੇ ਤੇ ਹੁੰਦਾ ਹੋਵੇ, ਜਲੇਬੀ ਵਾਲੇ ਤੇ, ਹਾਹੇ ਤੇ ਹੁੰਦਾ ਹੋਵੇ, ਮਿਥੁਨ ਰਾਸ਼ੀ 'ਚ ਆ ਜਾਂਦੇ ਨੇ। ਤੇ ਜਿਹੜੀ ਤੁਲਾ ਰਾਸ਼ੀ ਆਂਦੀ, ਉਹ ਰਾਰੇ ਤੇ ਹੋ ਜਾਂਦੀ ਹੈ ਜੀ, ਤੱਤੇ ਤੇ ਹੋ ਜਾਂਦੀ ਹੈ। ਇਹ ਤੁਲਾ ਰਾਸ਼ੀ ਵਾਲੇ।
ਮਤਲਬ ਇਹ ਜਿਨ੍ਹਾਂ ਦੇ ਨਾਂ ਦੇ ਅੱਖਰ ਸਾਹਮਣੇ ਇਹ ਲੱਗਦਾ ਆ, ਸ਼ੁਰੂਆਤ ਇੱਥੋਂ ਹੁੰਦੀ ਆ, ਤਾਂ ਤੁਸੀਂ ਕਰਨਾ ਕੀ ਆ? ਤੁਸੀਂ ਪੀਜ਼ਾ ਬਰਗਰ, ਜੀ ਹਾਂ, ਪੀਜ਼ਾ ਬਰਗਰ ਦੇ ਰੇਟ ਦੇ ਖਾਣੇ ਨਹੀਂ, ਸਿਰਫ ਟਿਕਟ ਲੈ ਕੇ ਜਾਣੇ ਨੇ ਔਰ ਉਸ ਪੀਜ਼ਾ ਬਰਗਰ ਦੇ ਰੇਟਾਂ ਤੇ ਇਹ ਟਿਕਟ ਲੈ ਜਾ ਕੇ ਆਪਣੀ ਕਿਸਮਤ ਅਜ਼ਮਾ ਸਕਦੇ ਹੋ। ਹਾਂਜੀ। ਤੇ ਤੁਸੀਂ ਬਣ ਸਕਦੇ ਹੋ ਲੱਖਪਤੀ ਜਾਂ ਕਰੋੜਪਤੀ।
ਕਰੋੜਪਤੀ। ਠੀਕ ਹੈ ਜੀ।
ਕਰਨਾ ਕੀ ਪਊਗਾ?
ਕਰਨਾ ਪਹਿਲਾਂ ਤਾਂ ਸਭ ਤੋਂ ਪਹਿਲਾਂ ਵੀਡੀਓ ਸ਼ੇਅਰ ਕਰਨੀ ਪੈਣੀ ਆ।
ਕਿਆ ਬਾਤ ਹੈ।
ਕਿਉਂਕਿ ਵੀਡੀਓ ਸ਼ੇਅਰ ਕਰਨ ਤੇ ਵੀ ਆਪਣਾ ਉਹ ਚੱਲ ਰਹੀ ਹੈ ਜੀ, ਆਪਣੀ ਜੋ ਆਪਣੇ ਲਾਇਆ ਸੀ ਸਕੀਮ ਵੀ ਭਾਈ ਪੰਜ ਕਸਟਮਰ ਚੁਣਾਂਗੇ, ਹਾਂ, ਜਿਹੜੇ ਆਪਣੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਨਗੇ। ਪਹਿਲੇ ਨੂੰ ਅੰਗੂਠੀ ਹੈ ਜੀ।
ਕਿਆ ਬਾਤ ਹੈ।
ਤੇ ਦੂਜੇ ਨੂੰ ਆਪਣੇ ਐਂਡਰਾਇਡ ਮੋਬਾਈਲ ਆ, ਤੀਜੇ ਨੂੰ ਕੀਪੈਡ ਮੋਬਾਈਲ ਆ, ਦੋ ਸਰਪ੍ਰਾਈਜ਼ ਗਿਫਟ ਨੇ।
ਕਿਆ ਬਾਤ ਹੈ।
ਤੇ ਦੂਜੀ ਗੱਲ ਇੱਕ ਹਾਂਜੀ, ਉਹ ਵੀਡੀਓ ਸ਼ੇਅਰ ਹੀ ਕਰਨੀ, ਠੀਕ ਹੈ।
ਉਹਨਾਂ ਨੂੰ ਟਿਕਟ ਪਾਉਣ ਦੀ ਲੋੜ ਵੀ ਨਹੀਂ। ਸ਼ੇਅਰ ਹੀ ਕਰਨਾ।
ਤੇ ਇੱਕ ਗੱਲ ਆਪਣੇ ਇਸ ਵਾਰ ਆਪਾਂ ਲੱਕੀ ਕਸਟਮਰ ਚੁਣਾਂਗੇ ਰੱਖੜੀ ਤੇ। ਹੁਣ ਤੱਕ ਜਿੰਨੇ ਵੀ ਕਸਟਮਰ ਆਪਣੇ ਕੋਲ ਆਉਣਗੇ, 1000 ਰੁਪਏ ਤੋਂ ਪਲੱਸ ਖਰੀਦਦਾਰੀ ਕਰਦੇ ਨੇ, ਉਹਨਾਂ ਦਾ ਇੱਕ ਸੀਰੀਅਲ ਨੰਬਰ ਸਾਡੇ ਕੋਲ ਲੱਗੀ ਜਾ ਰਿਹਾ।
ਠੀਕ ਹੈ।
ਤੇ ਰੱਖੜੀ ਤੋਂ ਦੂਸਰੇ ਦਿਨ ਉਹ ਕਸਟਮਰਾਂ ਦੀ ਅਸੀਂ ਪਰਚੀਆਂ ਪਾਵਾਂਗੇ ਨੰਬਰਾਂ ਦੀ, ਉਹ 'ਚ ਇੱਕ ਪਰਚੀ ਚੱਕਾਂਗੇ, ਉਹ ਬੰਦੇ ਨੂੰ ਦਵਾਂਗੇ ਅਸੀਂ ਬੁਲਟ ਮੋਟਰਸਾਈਕਲ।
ਪੰਡਿਤ ਜੀ।
ਹਾਂਜੀ।
ਬੁਲਟ ਮੋਟਰਸਾਈਕਲ।
ਹਾਂਜੀ, ਲੱਕੀ ਬਾਈ ਜੀ, ਚਾਹੇ 5 ਲੱਖ ਦਾ ਵੀ, ਲੱਕੀ ਕਸਟਮਰ ਚੁਣਨਾ ਜੀ।
2.5 ਲੱਖ ਰੁਪਏ ਦਾ।
ਲਓ ਜੀ, ਜੇਕਰ ਤੁਸੀਂ 1000 ਰੁਪਏ ਦੀ ਸ਼ਾਪਿੰਗ ਕਰਦੇ ਹੋ ਤਾਂ ਉਹਦੇ ਤੁਹਾਡਾ ਨੰਬਰ ਨੋਟ ਹੋਏਗਾ ਇੱਥੇ, ਉਹਦੀ ਪਰਚੀ ਪਾਈ ਜਾਏਗੀ ਇੱਥੇ ਤੇ ਇਨਾਮ ਨਿਕਲੂਗਾ ਬੁਲੇਟ ਮੋਟਰਸਾਈਕਲ ਨਵਾਂ।
ਹਾਂ, ਨਵਾਂ ਦਵਾਂਗੇ ਜੀ ਲੱਕੀ ਕਸਟਮਰ ਨੂੰ।
ਕਿਆ ਬਾਤ ਹੈ।
ਹਾਲੇ ਤੱਕ ਕਿਸੇ ਲਾਟਰੀ ਵਾਲੇ ਨੇ ਸਕੀਮ ਨਹੀਂ ਦਿੱਤੀ ਹੈ।
ਤੂੰ ਤਾਂ ਫਿਰ ਭਰਾ ਹੋਰਾਂ ਨੂੰ ਭੱਜਣਾ ਪਾਉਣ ਵਾਲਾ ਕੰਮ ਕਰਤਾ।
ਨਹੀਂ ਨਹੀਂ, ਅਸੀਂ ਤਾਂ ਦੇਖੋ ਸਮਝੇ ਨਹੀਂ। ਹੁਣ ਇੱਕ ਕਸਟਮਰ 1000 ਰੁਪਏ ਦੀ ਖਰੀਦਦਾਰੀ ਕਰਦਾ ਵੀਰੇ, ਮੰਨ ਲਓ ਉਹਦੇ ਵਿੱਚ ਮੈਨੂੰ 100 ਰੁਪਇਆ ਵੱਧਦਾ, ਮੈਂ ਸਮਝ ਲਓ 80 ਵੱਧ ਰਹੇ, 20 ਰੁਪਏ ਮੈਂ ਇੱਕ ਪਾਸੇ ਕੱਢ ਕੇ ਰੱਖੀ ਜਾਊਂਗਾ। ਰੱਖੜੀ ਤੱਕ ਕਿੰਨੇ ਕਸਟਮਰ ਇਕੱਠੇ ਹੋ ਜਾਣੇ ਨੇ। ਉਹਨਾਂ ਦਾ ਮੈਂ ਇਕੱਠੇ ਕਰਕੇ ਇੱਕ ਬੰਦੇ ਨੂੰ ਬੁਲਟ ਦੇ ਦੂੰ, ਮੇਰਾ ਨਾਮ ਤਾਂ ਬਣੂਗਾ ਨਾ। ਇੱਥੇ ਜ਼ਿੰਦਗੀ 'ਚ ਨਾਮ ਕਮਾਉਣਾ, ਪੈਸਾ ਤਾਂ ਜਿੰਨਾ ਮਰਜ਼ੀ ਕਮਾ ਲਓ।
ਜਿਹੜੇ ਲੋਕ ਕਹਿੰਦੇ ਸੀ ਕਿ ਅਸੀਂ ਸਰਕਾਰੀ ਲਾਟਰੀ ਆ, ਪੰਡਤ ਲਾਟਰੀ ਵਾਲੇ ਕੋਲ ਕਿਉਂ ਪਾਈਏ, ਅਸੀਂ ਸਾਡੇ ਘਰ ਦੇ ਬਾਹਰ ਜਾਂ ਸਾਡੇ ਸ਼ਹਿਰ ਦੇ ਵਿੱਚ ਸਟਾਲ ਲੱਗੀ ਆ, ਉੱਥੋਂ ਕਿਉਂ ਨਾ ਪਾਈਏ, ਤਾਂ ਪੰਡਤ ਲਾਟਰੀ ਵਾਲੇ ਨੇ ਐਲਾਨ ਕਰਤਾ ਕਿ ਇੱਥੋਂ ਤਾਂ ਪਾਓ ਕਿਉਂਕਿ ਇੱਥੇ ਤੁਸੀਂ ਜਿੱਤ ਸਕਦੇ ਹੋ ਬੁਲੇਟ ਮੋਟਰਸਾਈਕਲ। ਉਹ ਪੰਡਤ ਆਪਣੀ ਜੇਬ ਚੋਂ ਦਊਗਾ, ਨਾ ਕਿ ਕੋਈ ਸਰਕਾਰੀ ਸਕੀਮ ਤਹਿਤ।
ਉਹ ਵੀ ਕੋਈ ਟਿਕਟ ਵੀ ਨਹੀਂ ਪਾਉਣੀ।
ਟਿਕਟ
ਬਸ ਆਪਣੀ ਬੁਲਟ ਦੀ ਨਹੀਂ ਪਾਉਣੀ, ਟਿਕਟ ਆਪ ਪਾਉਣੀ ਆ, ਉਹਦੇ ਨਾਲ ਮਿਲਣਾ।
ਕੋਈ ਵਾਊਚਰ ਨਹੀਂ, ਕੋਈ ਲੱਕੀ ਕੂਪਨ ਨਹੀਂ ਪਾਉਣਾ ਤੁਸੀਂ ਨੇ। ਤੁਸੀਂ ਤਾਂ ਸਿਰਫ ਟਿਕਟ ਖਰੀਦਣੀ ਆ ਤੇ ਮੌਕਾ ਪਾਉਣਾ, ਮੌਕਾ ਪਾਉਣਾ ਲੱਖਪਤੀ ਕਰੋੜਪਤੀ ਹੋਣ ਦਾ।
ਖਰੀਦਦਾਰੀ ਕਰਨੀ ਆ ਬਸ।
ਤੇ ਜੇਕਰ ਲੱਖਪਤੀ ਕਰੋੜਪਤੀ ਨਹੀਂ ਹੁੰਦੇ ਤਾਂ ਫਿਰ ਦੂਜਾ ਇਨਾਮ ਤੁਹਾਨੂੰ ਬੁਲੇਟ ਹੋ ਸਕਦਾ ਨਾ?
ਬੁਲਟ ਹਾਂ, ਹੋ ਸਕਦਾ ਕਿ ਹੋਊਗਾ ਜੀ, ਰੱਖੜੀ ਤੋਂ ਦੂਸਰੇ ਦਿਨ ਕਲੀਅਰ ਹੋਊਗਾ, ਵੀਡੀਓ ਵਧੀਆ ਟੈਂਟ ਟੁੰਟ ਲਾ ਕੇ ਆਪਾਂ ਡਰਾਅ ਕੱਢਾਂਗੇ ਉਸ ਦਿਨ।
2.5 ਲੱਖ ਦਾ ਬੁਲੇਟ ਆਉਂਦਾ ਭਾਈ ਸਾਹਿਬ। ਬਾਜੇ ਗੱਜਿਆਂ ਨਾਲ।
ਹਾਂ, ਐਨ ਵਧੀਆ ਮੀਡੀਆ
ਲਓ ਜੀ, ਜੇ ਪੰਡਤ ਲਾਟਰੀ ਵਾਲੇ ਤੋਂ ਤੁਹਾਡਾ ਇਨਾਮ ਨਹੀਂ ਲੱਗਦਾ ਤਾਂ ਤੁਸੀਂ ਜਿਹੜਾ ਹੈਗਾ ਉਹ ਬੁਲੇਟ ਜਿੱਤ ਸਕਦੇ ਹੋ। ਜਿਹੜੇ ਲੋਕ ਕਹਿ ਰਹੇ ਨੇ ਨਾ ਕਿ ਕੀ ਕਰ ਸਕਦੇ ਆ, ਕਿਉਂ ਪਾਈਏ ਪੰਡਤ ਲਾਟਰੀ ਵਾਲੇ ਕੋਲੋਂ, ਤਾਂ ਪਾਓ ਕਿਉਂਕਿ ਬੁਲੇਟ ਮੋਟਰਸਾਈਕਲ ਜਿੱਤ ਕੇ ਘਰ ਲਿਜਾ ਸਕਦੇ ਹੋ ਤੁਸੀਂ। ਪੰਡਤ ਜੀ, ਤੇ ਫਿਰ ਹੁਣ ਕਿਹੜੀ ਲਾਟਰੀ ਆਈ ਹੈ ਨਵੀਂ?
ਹੁਣ ਲਾਟਰੀ ਜਿਹੜੀ ਆਈ ਹੈ ਜੀ, ਡੀਅਰ ਦੀ ਆ, ਨਾਗਾਲੈਂਡ ਸਟੇਟ ਦੀ ਆ, ਜਿਹੜੀ ਚੱਲ ਰਹੀ ਆ ਤਕਰੀਬਨ। 15 ਫਰਵਰੀ ਦਾ ਇਹਦਾ ਡਰਾਅ ਆ।
ਠੀਕ ਹੈ।
ਵੱਡੀ ਗੱਲ ਆ ਵੀ ਟਿਕਟ ਸਿਰਫ 2 ਲੱਖ ਪ੍ਰਿੰਟ ਹੋਈ ਹੈ ਜੀ ਇਹ। ਉਹਦੇ ਵਿੱਚੋਂ 2.5 ਕਰੋੜ ਦਾ ਫਸਟ ਪ੍ਰਾਈਜ਼ ਪਬਲਿਕ ਟੂ ਗਰੰਟਡ ਹੈ ਜੀ।
ਕਿਆ ਬਾਤ ਹੈ।
ਠੀਕ ਹੈ, ਸੈਕੰਡ ਪ੍ਰਾਈਜ਼ 10 ਲੱਖ ਦਾ, ਥਰਡ ਪ੍ਰਾਈਜ਼ ਆਪਣੇ 5 ਲੱਖ ਦਾ, ਉਸ ਤੋਂ ਬਾਅਦ ਵਿੱਚ ਹਜ਼ਾਰਾਂ ਚ ਇਨਾਮ ਆ ਜਾਂਦੇ।
ਹੋ ਗਿਆ।
ਠੀਕ ਹੈ ਜੀ। ਤੇ ਫਿਰ ਆ ਜਾਣੀ ਹੈ ਜੀ 22 ਫਰਵਰੀ। 22 ਫਰਵਰੀ ਨੂੰ 1000 ਰੁਪਏ ਵਾਲੀ ਟਿਕਟ ਹੈ ਜੀ। ਇਹ ਟਿਕਟ ਦੀ ਖੂਬੀ ਇਹ ਹੈ ਵੀ ਜਿਹੜੀ ਇਹ ਟਿਕਟ ਪ੍ਰਿੰਟ ਹੋਈ ਹੈ, ਸਕੀਮ ਹੈ ਸਿਰਫ 20,000 ਆ।
ਬਿਲਕੁਲ, ਬਸ 20,000।
ਹਾਂਜੀ, ਸਿਰਫ 20,000। 20,000 ਕਸਟਮਰ ਦੇ ਵਿੱਚੋਂ 1203 ਕਸਟਮਰ ਅਸੀਂ ਵਿਨਰ ਬਣਾ ਦੇਣੇ ਨੇ।
ਕਿਆ ਬਾਤ।
ਜਿਹਦੇ ਵਿੱਚੋਂ ਤਿੰਨ ਕਸਟਮਰ ਲੱਖਪਤੀ ਹੋਣਗੇ ਤੇ 1200 ਕਸਟਮਰ ਹੋਊਗਾ ਹਜ਼ਾਰਪਤੀ।
ਠੀਕ ਹੋ ਗਿਆ।
ਤੇ ਇਹ ਟਿਕਟ ਦੀ ਜਿਹੜੀ ਸੇਲ ਆ, ਉਹ ਤਕਰੀਬਨ ਚੱਲ ਰਹੀ ਹੈ। ਇਹ ਨਾ ਸੋਚੋ ਵੀ 22 ਤਰੀਕ ਨੂੰ ਪਾ ਲਾਂਗੇ, 21 ਨੂੰ ਪਾ ਲਾਂਗੇ, 20 ਨੂੰ ਪਾ ਲਾਂਗੇ, ਕਿਉਂਕਿ ਟਿਕਟ ਦੀ ਕਾਊਂਟਿੰਗ ਹੀ 20,000 ਆ ਸਾਰੀ।
ਮਿਲਣੀ ਨਹੀਂ।
ਮਿਲਣੀ ਨਹੀਂ ਹੈਗੀ। ਇਸ ਕਰਕੇ ਆਪਣੀ ਜੋ ਪਹਿਲਾਂ ਲੈ ਗਿਆ, ਲੈ ਗਿਆ, ਜਿਹੜਾ ਰਹਿ ਗਿਆ, ਰਹਿ ਗਿਆ।
ਰਹਿ ਗਿਆ। ਹੋਰ?
ਠੀਕ ਹੈ ਜੀ। ਇਸ ਤੋਂ ਇਲਾਵਾ ਵੀਰੇ ਸੁੱਖੇ, ਇੱਕ ਆ ਜਾਣੀ ਆ 200 ਰੁਪਏ ਵਾਲੀ ਟਿਕਟ।
ਜੀ।
8 ਮਾਰਚ ਦਾ ਡਰਾਅ ਆ ਜੀ ਇਹਦਾ।
1.5 ਕਰੋੜ।
1.5 ਕਰੋੜ ਪੰਜਾਬ ਸਰਕਾਰ ਦੀ ਆ ਮੰਥਲੀ ਲਾਟਰੀ, ਹਰੇਕ ਮਹੀਨੇ ਦਾ ਡਰਾਅ ਹੁੰਦਾ। ਤੇ ਇਹ ਉਹ ਲਾਟਰੀ ਆ, ਜੇਕਰ ਇਹਦੇ ਸਾਲ ਦੇ ਵਿੱਚ ਹੁਣ ਮੰਨ ਲਓ 12 ਡਰਾਅ ਨੇ ਹਨਾ, ਤਾਂ ਇਹਦੇ ਵਿੱਚ ਅੱਠ ਡਰਾਅ ਆਪਣੀ ਵੇਚੀ ਟਿਕਟ ਚੋਂ ਲੱਗਦੇ ਹੁੰਦੇ ਨੇ।
ਅਰੇ ਕਿਆ ਬਾਤ।
ਚਾਰ ਹੀ ਵਾਰ ਜਾਂਦੇ ਨੇ, ਅੱਠ ਡਰਾਅ ਆਪਣੀ ਵੇਚੀ ਟਿਕਟ ਚੋਂ ਲੱਗਦੇ ਨੇ। ਉਹ ਲਾਟਰੀ ਹੈ, 1.5 ਕਰੋੜ ਦਾ ਫਸਟ ਪ੍ਰਾਈਜ਼ ਹੈ ਤੇ 200 ਰੁਪਏ ਦੀ ਸਿਰਫ ਇਹ ਟਿਕਟ ਹੈ।
ਕਿਆ ਬਾਤ ਹੈ।
ਠੀਕ ਹੈ ਜੀ। ਤੇ ਫਿਰ ਆ ਜਾਣੀ ਹੈ ਜੀ ਹੁਣ ਜਿਹੜਾ ਵੱਡਾ ਧਮਾਕਾ ਜਿਹਦੀ ਆਪਾਂ ਨੂੰ ਉਡੀਕ ਸੀ, ਜਿਹੜੀ ਆਪਾਂ ਨੂੰ ਉਡੀਕ ਸੀ ਸੁੱਖੇ ਵੀਰੇ, ਉਹ ਹੈਗਾ ਪੰਜਾਬ ਸਰਕਾਰ ਦਾ ਹੋਲੀ ਬੰਪਰ।
ਢੇਰ ਪੰਡਤ ਨੇ। ਹੋਲੀ।
ਠੀਕ ਹੈ ਜੀ, ਬਹੁਤ ਟਾਈਮ ਤੋਂ ਉਡੀਕ ਸੀ ਵੀ ਹੋਲੀ ਬੰਪਰ ਕਦੋਂ ਆਊਗਾ, ਕਦੋਂ ਪਾਵਾਂਗੇ। ਤੇ ਇਸ ਵਾਰ ਗਵਰਨਮੈਂਟ ਨੇ ਇਹਦੀ ਸਕੀਮ ਵੀ ਚੇਂਜ ਕਰੀ, ਜਿਹੜੀ ਕਾਊਂਟਿੰਗ ਹੈ ਉਹ ਬਹੁਤ ਘੱਟ ਹੈ ਜੀ, ਸਿਰਫ 6 ਲੱਖ ਟਿਕਟ ਪ੍ਰਿੰਟ ਹੋਈ ਆ।
ਪਹਿਲਾਂ ਕਿੰਨੀ ਹੁੰਦੀ ਸੀ?
ਪਹਿਲਾਂ ਜਿੱਦਾਂ ਹੁਣ ਲੋਹੜੀ ਲੰਘ ਕੇ ਗਈ ਹੈ ਜੀ, ਉਹਦੀ 16 ਲੱਖ ਸੀ, ਦੀਵਾਲੀ ਦੀ 20 ਲੱਖ ਸੀ, ਇਹਦੀ ਸਿਰਫ 6 ਲੱਖ ਟਿਕਟ ਪ੍ਰਿੰਟ ਆ।
ਬਹੁਤ ਘੱਟ ਆ।
ਜਿਹਦੇ ਵਿੱਚ 3 ਲੱਖ ਏ ਦੀ ਆ ਤੇ 3 ਲੱਖ ਹੀ ਬੀ ਦੀ ਆ।
ਜੀ।
ਸੇਮ ਨੰਬਰ ਆ। ਤੇ ਇਹਦੇ ਵਿੱਚ first prize 2.5 crore public to guaranteed ਆ। ਜੋ ਗਵਰਨਮੈਂਟ ਦੀ ਟਿਕਟ ਪਬਲਿਕ ਦੇ ਵਿੱਚ ਵਿਕੂਗੀ, ਉਹੀ ਟਿਕਟ ਦੇ ਵਿੱਚੋਂ ਇਨਾਮ ਨਿਕਲੂਗਾ।
ਜੀ। ਬਿਲਕੁਲ, ਬਿਲਕੁਲ।
ਠੀਕ ਹੈ, ਤੇ ਉਸ ਤੋਂ ਬਾਅਦ ਵਿੱਚ ਸੈਕੰਡ ਪ੍ਰਾਈਜ਼ ਹੈ ਜਿਹੜਾ ਅੱਗੇ 10 ਲੱਖ ਦਾ ਹੁੰਦਾ ਸੀ, ਇਹਦੇ ਵਿੱਚ ਇਸ ਵਾਰ ਪੰਜ ਕਸਟਮਰ ਨੂੰ ਸੈਕੰਡ ਪ੍ਰਾਈਜ਼ 20-20 ਲੱਖ ਰੁਪਏ ਦਾ ਜੀ।
ਓ।
ਹਾਂਜੀ।
ਕਿਆ ਬਾਤ!
ਤੇ ਉਸ ਤੋਂ ਬਾਅਦ ਦੇ ਵਿੱਚ ਜਿਹੜਾ ਥਰਡ ਪ੍ਰਾਈਜ਼ ਆ, ਪੰਜ ਕਸਟਮਰ ਨੂੰ 10-10 ਲੱਖ ਹੈ, ਪੰਜ ਕਸਟਮਰ ਨੂੰ 5-5 ਲੱਖ ਹੈ, 600 ਨੂੰ 9-9 ਹਜ਼ਾਰ, 600 ਨੂੰ 5000, 600 ਨੂੰ 3000 ਤੇ 24,000 ਕਸਟਮਰ ਨੂੰ 1000 ਰੁਪਏ ਦਾ ਪ੍ਰਾਈਜ਼ ਪੰਜਾਬ ਸਰਕਾਰ ਦੇ ਹੋਲੀ ਬੰਪਰ ਚੋਂ ਹੈ ਜੀ। ਤੇ ਇਹਦਾ ਜਿਹੜਾ ਡਰਾਅ ਡੇਟ ਆ, ਉਹ ਹੈਗੀ 22 ਮਾਰਚ ਸ਼ਾਮ ਨੂੰ 8 PM ਤੇ।
ਵਾਹ ਜੀ ਵਾਹ।
ਠੀਕ ਹੈ ਜੀ, ਤੇ ਮੈਂ ਬੇਨਤੀ ਕਰੂੰਗਾ, ਜੇਕਰ ਤੁਸੀਂ ਇਕੱਲਾ ਹੋਲੀ ਬੰਪਰ ਪਾਉਣਾ ਤਾਂ AB ਦਾ ਸੇਮ ਨੰਬਰ ਪਾ ਕੇ ਜਾਓ ਜੀ, ਬਾਕੀ ਤੁਸੀਂ ਟੁੱਟਵੀਂ ਟਿਕਟ ਵੀ ਪਾ ਸਕਦੇ ਹੋ। ਤੇ ਮਿਥੁਨ ਰਾਸ਼ੀ ਤੇ ਤੁਲਾ ਰਾਸ਼ੀ।
ਹਾਂ, ਮੈਂ ਕਹਿਣ ਲੱਗਾ ਸੀ, ਰਿਪੀਟ ਕਰ ਦਿਓ।
ਹਾਂਜੀ, ਮਿਥੁਨ ਰਾਸ਼ੀ ਤੇ ਤੁਲਾ ਰਾਸ਼ੀ, ਇਹ ਦੋਨਾਂ ਰਾਸ਼ੀਆਂ ਵਾਲਿਆਂ ਦੇ ਜਿਹੜੇ ਕੰਬੋ ਪੈਕ ਨੇ, ਉਹ 2200 ਰੁਪਏ ਦਾ ਅਸੀਂ ਕਲੀਅਰ ਕਰਿਆ ਵੀ ਜੇਕਰ ਤੁਸੀਂ 2200 ਰੁਪਏ ਰਾਸ਼ੀ ਵਾਲੇ ਖਰਚਦੇ ਨੇ ਪੰਜਾਬ ਸਰਕਾਰ ਕੋਲ ਜਾਂ ਇਹਦੇ ਹਿਸਾਬ ਕਿਤਾਬ ਨਾਲ ਜੋ ਵੀ ਸਾਡਾ ਜੋਤਿਸ਼ ਆ, ਤਾਂ ਉਹਨੂੰ ਇਨਾਮ ਲੱਗਣ ਦੇ ਚਾਂਸਸ ਜ਼ਿਆਦਾ ਬਣਦੇ।
ਠੀਕ ਹੈ। ਆਹ 2200 ਕੰਬੋ ਦੇ ਵਿੱਚ ਤੁਹਾਨੂੰ ਇਹ ਮਿਲਣ ਵਾਲਾ, ਇਹ ਮਿਲਣ ਵਾਲਾ, ਛੋਟਾ ਪੈਕਟ ਵੱਡਾ ਧਮਾਕਾ ਮਿਲਣ ਵਾਲਾ।
ਜਿਹੜਾ ਵੀ ਮੰਨ ਲਓ ਕਸਟਮਰ the date of birth ਹੋਊਗਾ, ਕੁੰਡਲੀ ਹੋਊਗੀ, ਉਹਦੇ ਹਿਸਾਬ ਨਾਲ ਜੋ ਉਹਨਾਂ ਦਾ ਬਣਦਾ, ਉਹ ਟਿਕਟਾਂ ਅਸੀਂ ਦੇਵਾਂਗੇ ਜੀ।
ਜੀ, ਜੀ, ਬਿਲਕੁਲ, ਬਿਲਕੁਲ।
ਹੋਰ ਦੱਸੋ ਜੀ।
ਤੇ ਧੰਨਵਾਦ। ਤੇ ਬਾਕੀ ਗੱਲ ਇਹ ਆ ਕਿ
ਇੱਕ ਆਹ ਵਾਲੀ ਟਿਕਟ ਹੈ ਜਿਹੜੀ, ਇਹਦੇ
ਮੈਂ ਕਹਿਣ ਲੱਗਾ ਸੀ, ਛੋਟਾ ਟਿਕਟ ਵੱਡਾ ਧਮਾਕਾ।
ਹਾਂਜੀ, ਜਿਹੜੀ ਇਹ ਟਿਕਟ ਹੈ, ਜਿਵੇਂ ਮੈਂ ਕਹਿਣਾ ਹੁੰਦਾ ਵੀ ਜਿੰਨੀ ਨਿੱਕੀ ਓਨੀ ਤਿੱਖੀ ਆ।
ਜੀ, ਪੰਡਤ ਜੀ।
ਇਹ ਛੋਟੀ ਜਿਹੀ ਲੱਗਦੀ ਹੈ, ਦੇਸੀ ਜਿਹੀ ਟਿਕਟ।
ਬਿਲਕੁਲ।
ਪਰ ਇਹ ਦੇਸੀ ਨਹੀਂ ਹੈਗੀ, ਗਵਰਨਮੈਂਟ ਦੀ ਟਿਕਟ ਹੈ ਜੀ।
ਬਿਲਕੁਲ।
ਤੇ 1 ਕਰੋੜ ਰੁਪਏ ਦਾ ਇਹਦੇ ਵਿੱਚ ਫਸਟ ਪ੍ਰਾਈਜ਼ ਆ, ਠੀਕ ਹੈ ਜੀ।
1 ਕਰੋੜ ਦਾ?
ਹਾਂਜੀ,
50, ਇਹ ਕਿੰਨੇ ਦੀ ਹੈ? ਕਿੰਨੇ ਦੀ ਹੈ?
6 ਰੁਪਏ ਦੀ ਟਿਕਟ ਹੈ ਜੀ, ਇਹਦੀ ਸੀਰੀਜ਼ 25 ਸੀਰੀਜ਼ ਹੁੰਦੀ ਹੈ 150 ਦੀ, 50 ਸੀਰੀਜ਼ 300 ਦੀ, 100 ਸੀਰੀਜ਼ 600, 200 ਸੀਰੀਜ਼ 1200।
6 ਰੁਪਏ ਦੀ। ਕਿਆ ਬਾਤ ਹੈ!
ਤੇ ਪਹਿਲਾਂ ਆਪਾਂ ਇਹ ਕਾਫੀ ਟਿਕਟ ਵੇਚਦੇ, ਵਿੱਚ ਦੀ ਮੈਂ ਟਿਕਟ ਦੀ ਸੇਲ ਘਟਾਤੀ ਸੀ ਕਿਉਂਕਿ ਬੰਪਰ ਵਾਲੇ ਜ਼ਿਆਦਾ ਹੋ ਗਏ ਸੀ।
ਜੀ।
ਪਰ ਉਹ ਮੈਂ ਜ਼ਿਆਦਾ ਇਹਦੀਆਂ ਇਹ ਕੰਬੋ ਦੇ ਵਿੱਚ ਨਹੀਂ ਆਉਣੇ ਜੀ, ਇਹ ਕੰਬੋ ਤੋਂ ਬਾਹਰ ਆਉਣਗੇ।
ਇਹ ਸਾਰੇ ਕੰਬੋ ਵਿੱਚ ਆਉਣਗੇ?
ਜਿਵੇਂ ਮੰਨ ਲਓ ਤੁਸੀਂ 2200 ਰੁਪਏ ਦਾ ਕੰਬੋ ਲੈ ਲਿਆ, ਉਸ ਤੋਂ ਬਾਅਦ ਵਿੱਚ 50 ਟਿਕਟਾਂ 300 ਦੀਆਂ ਇਹ ਵੀ ਲੈ ਸਕਦੇ ਹੋ।
ਕਿਆ ਬਾਤ ਹੈ!
ਠੀਕ ਹੈ, ਵੈਸੇ ਸਾਡੇ ਕੋਲ ਇਹਦੇ ਡੇਲੀ ਡਰਾਅ ਨੇ।
ਬਿਲਕੁਲ।
1 ਵਜੇ, 6 ਵਜੇ, 8 ਵਜੇ।
ਰੋਜ਼?
ਰੋਜ਼ ਡਰਾਅ ਨਿਕਲਦਾ ਤੇ ਤੁਸੀਂ ਆਪਣਾ ਇਹ ਸਾਡੇ ਨਾਲ ਪਰਮਾਨੈਂਟ ਜੁੜ ਕੇ ਆਪਣੀਆਂ ਟਿਕਟਾਂ, ਪੂਰੇ ਹਫਤੇ ਦਾ ਸਟਾਕ ਵੀ ਲਿਆ ਸਕਦੇ ਹੋ।
ਕਿਆ ਬਾਤ ਹੈ! ਅੱਛਾ ਪੰਡਿਤ ਜੀ, ਗੱਲ ਇਹ ਆ ਕਿ ਜੇ ਆਪਾਂ ਗੱਲ ਕਰੀਏ ਕਿ ਜਿਹੜੇ ਲੋਕ ਨੇ, ਉਹ ਕਮੈਂਟ ਕਰ ਦਿੰਦੇ ਨੇ ਕਿ ਸਾਡੀ ਡੇਟ ਆਫ ਬਰਥ ਇਹ ਆ। ਆਪਾਂ ਵੀਡੀਓ ਦੇ ਵਿੱਚ ਜਾ ਕੇ ਦੇਖੀਏ ਤਾਂ ਲੋਕ ਬਹੁਤ ਸਾਰੇ ਕਮੈਂਟ ਕਰਕੇ ਆਪਣੀਆਂ ਡੇਟ ਆਫ ਬਰਥ ਪਾ ਦਿੰਦੇ ਨੇ, ਮੋਬਾਈਲ ਨੰਬਰ ਪਾ ਦਿੰਦੇ ਨੇ, ਕੀ ਫਿਰ ਉਹਨਾਂ ਨੂੰ ਜਵਾਬ ਦਿਓਗੇ ਤੁਸੀਂ?
ਸਾਡੇ ਕੋਲ ਜਵਾਬ ਦੇਣ ਦਾ ਟਾਈਮ ਹੀ ਨਹੀਂ ਹੈਗਾ ਜੀ। ਡੇਟ ਆਫ ਬਰਥ ਆਪਣਾ ਕਮੈਂਟ ਦੇ ਵਿੱਚ ਪਾਓ ਹੀ ਨਾ।
ਕਿਉਂ ਪਾਉਂਦੇ ਹੋ?
ਠੀਕ ਹੈ ਨਹੀਂ, ਜੇਕਰ ਤੁਸੀਂ ਡੇਟ ਆਫ ਬਰਥ ਨਾਲ ਟਿਕਟ ਲੈਣੀ ਹੈ, ਇੰਨਾ ਵਿਸ਼ਵਾਸ ਕਰਨਾ, ਕਰੋੜਾਂ ਰੁਪਏ ਦਾ ਕੰਮ ਆ ਇਹ। ਠੀਕ ਹੈ, ਤੁਸੀਂ ਖੁਦ ਚੱਲ ਕੇ ਆਓ, ਅਸੀਂ ਤਾਂ ਇਹ ਕਹਿੰਦੇ ਆ।
ਕਿਉਂਕਿ ਠੱਗੀ ਵੱਜਦੀ ਹੈ ਭਰਾ ਜੀ, ਆਨਲਾਈਨ ਜਿਹੜਾ ਵੀ ਕੋਈ ਕਰਦਾ, ਆਪਦਾ ਤੁਸੀਂ ਆਪਦਾ ਮੋਬਾਈਲ ਨੰਬਰ ਛੱਡ ਦੇਣਾ ਤਾਂ ਕੋਈ ਨੌਸਰਬਾਜ਼ ਜਿਹੜਾ ਬੰਦਾ, ਜਾਅਲੀ ਬੰਦਾ ਤੁਹਾਨੂੰ ਫੋਨ ਕਰਕੇ ਤੁਹਾਡੇ ਤੋਂ ਪੈਸੇ ਪਵਾ ਲੈਂਦਾ, ਪੈਸੇ ਐਂਠ ਲੈਂਦਾ, ਫਿਰ ਤੁਸੀਂ ਬਲੇਮ ਕਰਦੇ ਹੋ ਪੰਡਿਤ ਲਾਟਰੀ ਅਮਰਗੜ੍ਹ ਨੂੰ ਵੀ ਹਾਂਜੀ ਤੁਸੀਂ ਆਨਲਾਈਨ ਪੈਸੇ ਪਵਾ ਲਏ ਤੇ ਸਾਨੂੰ ਟਿਕਟ ਨਹੀਂ ਭੇਜਿਆ। ਜੇਕਰ ਤੁਹਾਨੂੰ ਟਿਕਟ ਭੇਜਦੇ ਨੇ, ਉਹ ਵੀ ਕਾਪੀ ਹੁੰਦਾ, ਜਾਅਲੀ ਹੁੰਦਾ। ਇਸ ਕਰਕੇ ਕੋਸ਼ਿਸ਼ ਕਰੋ ਕਿ ਆਪਣਾ ਜਿਹੜਾ ਤੁਸੀਂ ਆਨਲਾਈਨ ਨੰਬਰ ਪਾਉਂਦੇ ਹੋ ਜਾਂ ਫਿਰ ਡੇਟ ਆਫ ਬਰਥ ਪਾਉਂਦੇ ਹੋ, ਨਾ ਪਾਓ, ਤਾਂ ਸਿੱਧਾ ਇੱਥੇ ਵਿਜ਼ਿਟ ਕਰੋ। ਐਡਰੈਸ ਦੱਸ ਦਿਓ ਪੰਡਿਤ ਜੀ।
ਐਡਰੈਸ ਆਪਣਾ ਜੀ ਅਮਰਗੜ੍ਹ ਹੈ ਜੀ, ਮਲੇਰਕੋਟਲੇ ਜ਼ਿਲ੍ਹੇ 'ਚ ਹੈ ਤੇ ਨੀਅਰ ਗੁਰਦੁਆਰਾ ਸਿੰਘ ਸਭਾ, ਠੀਕ ਹੈ ਜੀ। ਮਲੇਰਕੋਟਲੇ ਤੋਂ ਆਪਣੇ ਨਾਭੇ ਨੂੰ ਜਾਂਦੇ, ਸੈਂਟਰ ਦੇ ਵਿੱਚ ਅਮਰਗੜ੍ਹ ਆਉਂਦਾ, ਉੱਥੇ ਆਪਾਂ ਮਿਲਦੇ ਹਾਂ। ਤੇ ਸ਼ਨੀਵਾਰ ਦਾ ਦਿਨ ਹੈ ਜੀ ਮੇਰਾ ਲੁਧਿਆਣੇ ਦਾ, ਤੇ ਮਿਨਰਵਾ ਮਾਰਕੀਟ ਦੇ ਵਿੱਚ ਉਹਨਾਂ ਘੰਟਾ ਘਰ ਤੇ ਜਿਹੜਾ ਟੋਕਨ ਲੱਗਦਾ ਉਹ GTB market shop number 40 ਤੇ ਲੱਗਦਾ, ਘੰਟਾ ਘਰ ਲੁਧਿਆਣਾ। ਤੇ ਜਿਹੜਾ ਮੰਗਲਵਾਰ ਦਾ ਦਿਨ ਹੈ ਜੀ, ਮੰਗਲਵਾਰ ਦਾ ਦਿਨ ਮੇਰਾ ਬਠਿੰਡੇ ਦਾ ਜੀ, ਆਪਣੇ ਹਾਜੀ ਰਤਨ ਰੋਡ, ਸਬਜ਼ੀ ਮੰਡੀ, ਸ਼ਾਪ ਨੰਬਰ 42 ਬੀ, ਬਠਿੰਡਾ। ਇਹ ਮੇਰੇ ਜਿੱਥੇ ਮੈਂ ਜਾਣਾ ਉਹ ਹੈ। ਤੇ ਬਾਕੀ ਗੱਲ ਦਾ ਧਿਆਨ ਹੋਰ ਰੱਖਿਓ, ਮੇਰਾ ਕੋਈ ਵੀ ਕਿਤੇ ਸਟਾਲ ਨਹੀਂ ਹੈਗਾ।
ਪੁਆਇੰਟ ਆ।
ਠੀਕ ਹੈ, ਕੋਈ ਤੁਹਾਨੂੰ ਕਹੇ ਵੀ ਇਹ ਪੰਡਤ ਦਾ ਸਟਾਲ ਹੈ ਜੀ, ਪੰਡਤ ਦੀ ਫੋਟੋ ਲੱਗੀ ਹੋਈ ਆ ਵਾ, ਮੇਰਾ ਕੋਈ ਸਟਾਲ ਨਹੀਂ ਹੈਗਾ, ਮੇਰਾ ਸਿਰਫ ਆਫਿਸ ਨੇ। ਦੋ ਦਿਨ ਮੈਂ ਤੁਹਾਨੂੰ ਕਲੀਅਰ ਕਰਤੇ, ਮੰਗਲਵਾਰ ਬਠਿੰਡਾ, ਸ਼ਨੀਵਾਰ ਆਪਣੇ ਲੁਧਿਆਣੇ, ਬਾਕੀ ਦਿਨ ਅਮਰਗੜ੍ਹ। ਠੀਕ ਹੈ, ਅਮਰਗੜ੍ਹ ਦੇ ਵਿੱਚ ਵੀ ਤਕਰੀਬਨ ਮੈਂ ਮਿਲੂੰਗਾ, ਤੇ ਜੇਕਰ ਮੈਂ ਨਹੀਂ ਵੀ ਹੈਗਾ ਤਾਂ ਤਕਰੀਬਨ ਮੈਨੂੰ ਤੁਹਾਨੂੰ ਕੋਈ ਮੇਰਾ ਸਟਾਫ ਆ ਫੋਨ ਤੇ ਗੱਲ ਕਰੂਗਾ।
ਪੰਡਤ ਆਪ ਮਿਲੂਗਾ?
ਲੋਕੇਸ਼ਨ ਦੇਖ ਲਓ ਮੇਰੇ ਆਫਿਸ ਦੀ, ਠੀਕ ਹੈ।
ਵਾਹ।
ਤੇ ਛੇ ਸੱਤ ਸਟਾਲ ਹੋਰ ਵੀ ਲੱਗੇ ਹੋਏ ਨੇ।
ਮੋਬਾਈਲ ਨੰਬਰ, WhatsApp number? ਦੱਸ ਦਈਏ ਕਿ ਪੰਡਿਤ ਅਮਰਗੜ੍ਹ ਨੂੰ ਦੇਖਦੇ ਹੋਏ ਨਾ ਆਲੇ ਦੁਆਲੇ ਚਲੋ ਸਟਾਲ ਲੱਗ ਗਏ, ਉਹਨਾਂ ਦੀ ਕਿਸਮਤ ਆ, ਪਰ ਕਈ ਵਾਰ ਲੋਕ ਧੋਖਾ ਖਾ ਜਾਂਦੇ ਨੇ। ਪਰ ਤੁਸੀਂ ਪੰਡਿਤ ਲਾਟਰੀ ਅਮਰਗੜ੍ਹ ਆਓਗੇ ਤਾਂ ਪੰਡਿਤ ਜੀ ਖੁਦ ਇੱਥੇ ਜ਼ਿਆਦਾਤਰ ਰਹਿਣਗੇ। ਨੰਬਰ ਦੱਸ ਦਿਓ ਜੀ।
ਇਹ ਗੱਲ ਆ ਵੀ ਕਹਿਣ ਦਾ ਭਾਵ ਮੇਰਾ ਇਹ ਹੈ ਵੀਰੇ, ਟਾਈਮ ਤਾਂ ਲੱਗਦਾ ਨਹੀਂ, ਵੈਸੇ ਮੈਂ ਕੋਸ਼ਿਸ਼ ਕਰੂੰਗਾ ਵੀ ਟਿਕਟ ਕੋਰੀਅਰ ਵੀ ਕਰਾਂਗੇ।
ਨੰਬਰ ਵੈਸੇ ਚੱਕਣ ਦਾ ਟਾਈਮ ਤਾਂ ਲੱਗਦਾ ਨਹੀਂ।
ਠੀਕ ਹੈ, ਜੇਕਰ ਤੁਸੀਂ ਸਾਨੂੰ ਕਾਲ ਕਰੋਗੇ ਤੇ ਸਟਾਫ ਵੀ ਵਧਾਵਾਂਗੇ। ਦੇਖੋ, ਜੇਕਰ ਸਪੋਰਟ ਕਰਨਗੇ ਤਾਂ।
ਬਸ।
ਜੇਕਰ ਸਪੋਰਟ ਹੀ ਨਹੀਂ ਕਰਨਗੇ, ਮੇਰੀ ਟਿਕਟ ਹੀ ਨਹੀਂ ਵਿਕੂ, ਮੈਂ ਸਟਾਫ ਕਿੱਥੋਂ ਰੱਖ ਲੂੰਗਾ? ਠੀਕ ਹੈ।
ਬੋਲੋ, ਨੰਬਰ ਬੋਲੋ।
90567 91754 ਜੀ, 78091 15000, ਇਹ ਸਾਡੇ ਕਾਲਿੰਗ ਨੰਬਰ ਨੇ। ਤੇ ਜਿਹੜਾ ਸਾਡਾ WhatsApp number ਆ, ਪਹਿਲਾਂ ਕੋਈ ਹੋਰ ਸੀ, ਉਹ ਚੇਂਜ ਹੋ ਚੁੱਕਿਆ। ਹੁਣ ਸਾਡਾ WhatsApp number ਹੈਗਾ 6283537470। ਇਹ ਸਾਡੇ ਕਾਲਿੰਗ ਨੰਬਰ ਤੇ WhatsApp number ਨੇ। ਬਾਕੀ ਤੁਸੀਂ ਆਓ, ਆਪਣਾ ਡੇਟ ਆਫ ਬਰਥ ਤੇ ਜਨਮ ਦਾ ਟਾਈਮ ਲੈ ਕੇ ਨਹੀਂ ਆਉਣਾ ਭੁੱਲਣਾ, ਤੇ ਮਿਥੁਨ ਰਾਸ਼ੀ ਤੇ ਤੁਲਾ ਰਾਸ਼ੀ ਵਾਲੇ ਜ਼ਰੂਰ ਆਇਓ,
ਕਿਉਂਕਿ ਕਿਸਮਤ ਇੰਤਜ਼ਾਰ ਕਰ ਰਹੀ ਆ।
ਤੇ ਬੁਲਟ ਵੀ ਤੁਹਾਡਾ ਇੰਤਜ਼ਾਰ ਕਰ ਰਿਹਾ, ਕਿਉਂਕਿ ਦੇਖੋ ਟਿਕਟ ਤਾਂ ਤੁਸੀਂ ਪਾਉਣੀ ਆ, ਸਾਡੇ ਕੋਲ ਪਾਉਣੀ, ਤੁਹਾਨੂੰ ਬੁਲਟ ਮਿਲਦਾ ਚਾਂਸ।
ਡਬਲ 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 ਇਨਾਮ ਜਿੱਤਣ ਦਾ ਮੌਕਾ ਆ। ਪਹਿਲਾ ਸਰਕਾਰ ਵੱਲੋਂ ਦਿੱਤਾ ਗਿਆ ਲੱਖਾਂ ਕਰੋੜਾਂ ਰੁਪਏ ਦੀ ਲਾਟਰੀ ਦਾ ਇਨਾਮ, ਔਰ ਦੂਸਰਾ ਇਨਾਮ ਜੋ ਪੰਡਿਤ ਲਾਟਰੀ ਵਾਲੇ ਅਮਰਗੜ੍ਹ ਵਾਲੇ ਆਪਣੇ ਚਾਹਣ ਵਾਲਿਆਂ ਨੂੰ ਦੇਣ ਜਾ ਰਹੇ ਨੇ, ਬੁਲਟ ਮੋਟਰਸਾਈਕਲ ਨਵਾਂ ਇਨਾਮ ਵਜੋਂ ਸਪੈਸ਼ਲ ਲੱਕੀ ਕਸਟਮਰ ਨੂੰ, ਤਾਂ ਉਹ ਜਿੱਤਣ ਦਾ ਮੌਕਾ ਵੀ ਤੁਸੀਂ ਪਾ ਸਕਦੇ ਹੋ 1000 ਰੁਪਏ ਤੋਂ ਵੱਧ ਦੀ ਸ਼ਾਪਿੰਗ ਕਰਕੇ। ਤਾਂ ਧੰਨਵਾਦ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਮੈਂਟ ਕਰਕੇ ਦੱਸਿਓ ਤੇ ਕਿੱਦਾਂ ਦੀ ਲੱਗੀ ਵੀਡੀਓ, ਤੇ ਬਾਕੀ ਵਿਜ਼ਿਟ ਕਰੋ ਪੰਡਿਤ ਲਾਟਰੀ ਅਮਰਗੜ੍ਹ, ਜਿੱਥੇ ਲੱਖਾਂ ਆਉਣ ਦੇ ਲਈ ਪੰਡਤ ਜੀ ਬੈਠੇ ਨੇ ਤੇ ਇਹਨਾਂ ਨੇ ਤੁਹਾਨੂੰ ਰਾਸ਼ੀਆਂ ਦੱਸੀਆਂ ਇਸ ਵਾਰ ਕਿਹੜੀਆਂ ਨੇ, ਬਦਲ ਗਈਆਂ ਰਾਸ਼ੀਆਂ, ਪਹਿਲਾਂ ਹੋਰ ਸੀ ਤਾਂ ਹੁਣ ਹੋਰ ਨੇ। ਇੱਕ ਵਾਰ ਵਿਜ਼ਿਟ ਜ਼ਰੂਰ ਕਰੋ। ਧੰਨਵਾਦ ਪੰਡਿਤ ਜੀ, ਧੰਨਵਾਦ।
ਸਤਿ ਸ਼੍ਰੀ ਅਕਾਲ।